ਪੰਜਾਬ ਦੇ ਇੱਕ ਵਿਧਾਇਕ ਦੇ ਵੱਲੋਂ ਸਰਕਾਰੀ ਦਫ਼ਤਰ ਦਾ ਦੌਰਾ ਕੀਤਾ ਗਿਆ ਤਾਂ ਸਰਕਾਰੀ ਦਫ਼ਤਰ ਦੇ ਜਿਹੜੇ ਮੁਲਾਜ਼ਮ ਸੀ ਉਹ ਅੱਧ ਤੋਂ ਵੱਧ ਜਿਹੜੇ ਗੈਰ ਹਾਜ਼ਰ ਮਿਲੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਨਾਭਾ ਹਲਕੇ ਦਾ ਹੈ, ਜਿੱਥੇ ਦੇ ਵਿਧਾਇਕ ਦੇਵ ਮਾਨ ਦੇ ਵੱਲੋਂ ਜਿਹੜਾ ਉਹ ਸਰਕਾਰੀ ਦਫ਼ਤਰ ਵੀਡੀਓ ਦਫ਼ਤਰ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਸੁਪਰਡੈਂਟ ਨੇ ਜਿਹੜੇ ਉਹ ਪੌਣੇ ਤਿੰਨ ਵਜੇ ਨੇ ਜਿਹੜੇ ਉਹ ਆਪਣੀ ਨੌਕਰੀ ਤੋਂ ਜਿਹੜੇ ਗੈਰ ਹਾਜ਼ਰ ਦਿਖਾਈ ਦਿੰਦੇ ਆ, ਆਪਣੀ ਕੁਰਸੀ ਤੋਂ ਗੈਰ ਹਾਜ਼ਰ ਦਿਖਾਈ ਦਿੰਦੇ ਆ। ਨਾਲ ਦੀ ਨਾਲ ਜਿਹੜਾ ਜੇਈ ਡਿਪਾਰਟਮੈਂਟ ਆ ਉੱਥੇ ਵੀ ਜਿਹੜਾ ਕੋਈ ਕਰਮਚਾਰੀ ਨਹੀਂ ਬੈਠਾ ਹੁੰਦਾ। ਪੂਰੀ ਤਹਿਸੀਲ ਦੇ ਵਿੱਚ ਜਿਹੜਾ ਵੀਡੀਓ ਦਫ਼ਤਰ ਬਣਿਆ, ਪੂਰੀ ਦਫ਼ਤਰ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਸੀ ਅੱਧ ਤੋਂ ਵੱਧ ਗੈਰ ਜਿਹੜੇ ਗੈਰ ਹਾਜ਼ਰ ਨਜ਼ਰ ਆਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿੱਦਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸਾਡੇ ਟੈਕਸ ਦੇ ਵਿੱਚੋਂ ਤਨਖਾਹ ਦਿੱਤੀ ਜਾਂਦੀ ਆ ਤੇ ਸਾਡੀ ਸਹੂਲਤ ਦੇ ਲਈ ਜਿਹੜਾ ਉਹਨਾਂ ਨੂੰ ਉਹਨਾਂ ਕੁਰਸੀਆਂ ਤੇ ਬਿਠਾਇਆ ਜਾਂਦਾ, ਪਰ ਮੁਲਾਜ਼ਮ ਨੇ ਜਿਹੜੇ ਉਹ ਉਹਨਾਂ ਕੁਰਸੀਆਂ ਤੋਂ ਗਾਇਬ ਮਿਲੇ ਨੇ। ਤਾਂ ਇਹ ਜਿਹੜੀ ਪੂਰੀ ਜਾਣਕਾਰੀ ਆ ਇਹ ਨਾਭਾ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਦੇਵ ਮਾਨ, ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਉਹ ਬੀਤੇ ਦਿਨਾਂ ਤੋਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਵਿਅਸਤ ਨਜ਼ਰ ਆਏ ਸੀ, ਤਾਂ ਹੁਣ ਇੱਕੋ ਦਮ ਜਦੋਂ ਉਹ ਨਾਭਾ ਪਹੁੰਚਦੇ ਆ ਤਾਂ ਉਹਨਾਂ ਦੇ ਵੱਲੋਂ ਵੀਡੀਓ ਦਫ਼ਤਰ ਦੇ ਵਿੱਚ ਜਾ ਕੇ ਜਿਹੜੀ ਚੈਕਿੰਗ ਕੀਤੀ ਜਾਂਦੀ ਆ, ਦੌਰਾ ਕੀਤਾ ਜਾਂਦਾ, ਤਾਂ ਅਚਨਚੇਤ ਦੌਰੇ ਦੇ ਕਰਕੇ ਜਿਹੜੇ ਅੱਧ ਤੋਂ ਵੱਧ ਮੁਲਾਜ਼ਮ ਸੀ ਉਹ ਗੈਰ ਹਾਜ਼ਰ ਨਜ਼ਰ ਆਏ ਨੇ, ਉਹਨਾਂ ਦੀਆਂ ਕੁਰਸੀਆਂ ਖਾਲੀ ਨਜ਼ਰ ਆਈਆਂ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਜਿਹੜੇ ਦੇਵ ਮਾਨ MLA ਨਾਭਾ ਨੇ ਉਹਨਾਂ ਦੇ ਵੱਲੋਂ ਜਿਹੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਜਾਰੀ ਕਰ ਦਿੱਤੀ ਗਈ। ਤੁਸੀਂ ਵੀ ਦੇਖੋ ਉਹ ਤਸਵੀਰਾਂ ਜਿਸ ਦੇ ਵਿੱਚ ਜਿਹੜੀਆਂ ਕੁਰਸੀਆਂ ਨੇ ਖਾਲੀ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਤੇ ਤੁਹਾਡੇ ਸਹਾਇਤਾ ਦੇ ਲਈ ਜਿਹੜੇ ਮੁਲਾਜ਼ਮ ਨੇ ਉਹ ਸਰਕਾਰ ਵੱਲੋਂ ਤਾਇਨਾਤ ਕੀਤੇ ਜਾਂਦੇ ਨੇ। ਤਾਂ ਇਹਨਾਂ ਖਾਲੀ ਕੁਰਸੀਆਂ ਦਾ ਆਖਰ ਜ਼ਿੰਮੇਵਾਰ ਕੌਣ ਹੈ? ਕਿਹਨਾਂ ਦੇ ਵੱਲੋਂ ਇੰਨੀ ਖੁੱਲ੍ਹ ਦਿੱਤੀ ਗਈ ਹੈ ਕਿ ਜਿਹੜੇ ਮੁਲਾਜ਼ਮ ਨੇ ਉਹ ਆਪਣੀਆਂ ਡਿਊਟੀਆਂ ਤੇ ਹਾਜ਼ਰ ਨਹੀਂ ਆਉਂਦੇ? ਇਹ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਨੇ। ਤੁਸੀਂ ਵੀ ਦੇਖੋ ਉਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ MLA ਦੇਵ ਮਾਨ ਦੇ ਵੱਲੋਂ ਜਾਰੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ MLA ਨਾਭਾ। ਮੈਂ ਇਸ ਵਕਤ ਵੀਡੀਓ ਦਫ਼ਤਰ ਦੇ ਵਿੱਚ ਹਾਂ ਜੀ, ਔਰ ਵੀਡੀਓ ਦਫ਼ਤਰ ਦੇ ਵਿੱਚ ਆ ਦੀਪਕ ਜਿੰਦਲ ਹੈ ਜੀ ਸੁਪਰਡੈਂਟ। ਇਹ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ। ਤੇ ਇਸ ਵਕਤ ਟਾਈਮ ਹੋਇਆ ਹੈ ਜੀ, ਆ ਦੇਖੋ ਜੀ, ਦੋ ਵੱਜ ਕੇ ਇਕਤਾਲੀ ਮਿੰਟ ਜੀ, ਤੇ ਆ ਕੁਰਸੀ ਖਾਲੀ ਪਈ ਹੈ ਜੀ। ਆ ਦੇਖੋ ਜੀ, ਆ ਦੇਖੋ ਜੀ, ਇਹ ਸੁਪਰਡੈਂਟ ਹੈ ਜੀ, ਘਰ ਦਾ ਰਾਜ ਬਣਾਇਆ ਹੈ ਜੀ। ਔਰ ਅਚਨਚੇਤ ਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ, ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜੀ ਇਹਨਾਂ ਦਾ। ਔਰ ਲੋਕ ਪਰੇਸ਼ਾਨ ਨੇ ਜੀ, ਤੁਸੀਂ ਬਾਹਰ ਖੜੋ। ਹਾਂਜੀ, ਕਿਹਨੂੰ ਮਿਲਣ ਆਏ ਹੋ ਤੁਸੀਂ? ਅੱਛਾ, ਉਹ ਤਾਂ ਮੀਟਿੰਗ 'ਚ ਗਏ ਨੇ, ਦੱਸਿਆ ਉਹਨਾਂ ਨੇ। ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ? ਅੱਛਾ, ਆਹ ਜੇਈ ਹੈ ਜੀ ਬ੍ਰਾਂਚ, ਆ ਵੀ ਬੰਦ ਹੈ ਜੀ ਕੰਮ। ਖੁੱਲ੍ਹਾ ਇਹਦਾ? ਆ ਖੋਲੋ ਜਰਾ। ਇਹ ਵੀ ਲੌਕ ਹੈ ਜੀ, ਇਹ ਵੀ ਲੌਕ ਹੈ ਜੀ। ਆਹ ਦੇਖੋ ਜੀ, ਬਿਨਾਂ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਮਨਾ ਹੈ। ਆਹ ਦੇਖੋ ਜੀ, ਆਹ ਖੋਲੋ ਜਰਾ ਜੀ। ਅੱਛਾ, ਇੱਕੋ ਹੀ ਕਮਰਾ ਜੀ। ਇੱਥੇ ਪਟਵਾਰੀਆਂ ਦਾ ਜੀ, ਇੱਥੇ ਕੋਈ ਪਟਵਾਰੀ ਹੈ ਨਹੀਂ ਜੀ। ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ, ਆ ਦੇਖੋ, ਪੰਚਾਇਤੀ ਪਟਵਾਰੀ ਨੇ ਜੀ, ਇੱਥੇ ਕੋਈ ਹੈ ਨਹੀਂ ਇੱਥੇ ਹਾਜ਼ਰ ਇਸ ਵਕਤ। ਦੇਖੋ, ਆ ਦੇਖੋ ਜੀ, ਆ ਦੇਖੋ ਜੀ, ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ, ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ, ਕੋਈ ਕੰਮ ਕਰਨਗੇ, ਅਸੀਂ ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ। ਸਿਰਫ ਆਹ ਬੱਚੇ ਬੈਠੇ ਨੇ, ਆਧਾਰ ਕਾਰਡ ਹੀ ਬਣਾਉਂਦੇ ਨੇ ਜੀ, ਸਿਰਫ ਆਹ ਬੈਠੇ ਨੇ। ਕਿੰਨੀ ਦੇਰ ਤੋਂ ਆਏ ਹੋ ਤੁਸੀਂ ਜੀ?
ਹੋ ਗਿਆ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ। ਕੋਈ ਪਰੇਸ਼ਾਨੀ ਇੱਥੇ ਤੁਹਾਨੂੰ?
ਨਾ।
ਠੀਕ ਹੈ। ਸਿਰਫ ਆਹ ਬੱਚੇ ਮਿਲੇ ਨੇ ਜੀ। ਇਹ ਵੀ ਮੈਨੂੰ ਆਊਟਸੋਰਸਰ ਤੇ ਹੋਗੇ ਤੁਸੀਂ? ਪੱਕੇ ਹੋ, ਕੱਚੇ ਹੋ? ਆਊਟਸੋਰਸਰ ਤੇ ਹੋ। ਪੱਕਾ ਮੁਲਾਜ਼ਮ ਤਾਂ ਪਰਵਾਹ ਹੀ ਨਹੀਂ ਕਰਦਾ ਜੀ।
ਅਸੀਂ ਤਾਂ ਬੈਠੇ ਨੇ ਬੱਚੇ।
ਹਾਂਜੀ, ਆਹ ਦੇਖੋ ਜੀ, ਇਹ ਇਹ ਕਿੱਥੇ ਕੌਣ ਕੌਣ ਬਹਿੰਦਾ ਜੀ?
ਮੈਂ ਕੱਲੀ ਹਾਂ ਸਰ।
ਅੱਛਾ, ਹੋਰ ਕੌਣ ਆ ਤੁਹਾਡੇ ਨਾਲ? ਤਾਂ ਸੀਟ ਖਾਲੀ ਪਈ ਹੈ।
ਇਹ ਤਾਂ ਸਰ ਵੈਸੇ ਕੋਈ ਸੈਕਟਰੀ ਸਾਹਿਬ ਬੈਠ ਜਾਂਦੇ ਨੇ ਕੋਈ ਸਰਪੰਚ ਸਾਹਿਬ ਬੈਠ।
ਹਾਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਈ ਪੰਚਾਇਤ ਦਾ ਕੰਮ ਕਰਦਾ ਜੀ।
ਹੈਂ?
ਈ ਪੰਚਾਇਤ ਦਾ ਜਿਹੜਾ ਆਨਲਾਈਨ ਪੇਮੈਂਟਸ ਹੁੰਦੀਆਂ ਨੇ।
ਅੱਛਾ ਜੀ, ਅੱਛਾ ਜੀ। ਕਹਿੰਦੇ ਲੰਚ ਤੇ ਗਏ ਨੇ ਜੀ, ਪੌਣੇ ਤਿੰਨ ਵਜੇ ਕਿਹੜਾ ਲੰਚ ਹੁੰਦਾ ਜੀ?
ਜੀ ਸਰ, ਲੰਚ ਤਾਂ ਕੋਈ ਨਹੀਂ ਹੈਗਾ ਜੀ, ਸਟਾਫ ਤਾਂ ਆਪਣੇ ਆਪਣੇ ਬੈਠਾ ਜੀ।
ਹਾਂਜੀ, ਕਿੰਨੇ ਕੋਈ ਵੀ ਨਹੀਂ ਹੈਗਾ ਜੀ।
ਮੈਂ ਤਾਂ ਮੌਜੂਦ ਹਾਂ ਸਰ।
ਹੂੰ, ਤੁਹਾਡਾ ਕੀ ਨਾਮ ਹੈ?
ਸੁਖਦੀਪ ਸਿੰਘ।
ਹੈਂ?
ਸੁਖਦੀਪ ਸਿੰਘ ਜੀ।
ਸੁਖਦੀਪ ਸਿੰਘ। ਅੱਛਾ, ਇੱਧਰ ਕੌਣ ਨੇ ਜੀ? ਇਹ ਸੀਨੀਅਰ ਸਹਾਇਕ ਨੇ ਜੀ, ਇਹਨਾਂ ਦਾ ਵੀ ਲੋਕ ਲੱਗਿਆ ਜੀ। ਹਾਂ, ਜੂਨੀਅਰ ਹੈ ਜੀ, ਜੂਨੀਅਰ ਸਹਾਇਕ, ਆਹ ਲੋਕ ਲੱਗਿਆ ਜੀ। ਦੇਖੋ, ਦੇਖੋ ਜੀ, ਘਰ ਦਾ ਹੀ ਰਾਜ ਬਣਾਇਆ ਹੈ ਜੀ। ਤੁਸੀਂ ਕਿੱਧਰ ਸੀਗੇ ਜੀ?
ਮੈਂ ਵੀ ਸੀਗਾ ਮਾਨ ਸਾਹਿਬ, ਰੋਟੀ ਖਾ ਰਿਹਾ ਸੀਗਾ ਜੀ ਬਾਹਰ।
ਕਿੱਥੇ ਸੀਗੇ ਜੀ? ਕਿੱਥੇ ਖਾ ਰਹੇ ਜੀ ਬਾਹਰ ਰੋਟੀ?
ਬਾਹਰ ਹੀ ਖਾ ਰਿਹਾ ਸੀਗਾ ਜੀ, ਆਹ ਢਾਬੇ ਤੇ ਬੈਠਾ ਸੀ, ਦਫ਼ਤਰ ਸੀਗਾ ਜੀ।
ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ, ਹੁਣ ਦੁਬਾਰਾ ਫੇਰ ਤੁਸੀਂ ਆ ਗਏ। ਤੋਂ ਕਿੰਨੇ ਬਹਾਲ ਕੀਤਾ ਤੁਹਾਨੂੰ?
ਹੈ ਜੀ, ਸਰਪੰਚ ਕਿੱਥੇ ਰਹੇ ਨੇ?
ਹਾਂਜੀ, ਪਹਿਲਾਂ ਤੁਹਾਡੇ ਤੇ ਕੋਈ ਸੱਤਰ ਲੱਖ ਦਾ ਬਣੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ?
ਉਹ ਤਾਂ ਬੇਲ ਹੋ ਗਈ ਜੀ ਹੁਣ ਤਾਂ, ਬੇਲ ਹੋ ਗਈ ਜੀ।
ਹਾਂਜੀ, ਬੇਲ ਚ ਹਾਂ ਹਾਂ, ਬੇਲ ਹੋ ਗਈ ਹੈ। ਤੁਸੀਂ ਦਫ਼ਤਰ 'ਚ ਕਿਉਂ ਨਹੀਂ ਤੁਸੀਂ?
ਦਫ਼ਤਰ ਠੀਕ ਹੈ ਸਰ, ਰੋਟੀ ਖਾਣ ਗਏ ਸੀ ਬਾਹਰ।
ਨਹੀਂ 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 ਨਹੀਂ, ਮੈਂ ਜਦੋਂ ਆਇਆ ਚੈੱਕ ਕੀਤਾ ਉੱਥੇ ਕੋਈ ਵੀ ਨਹੀਂ ਸੀਗਾ ਜੀ।
ਹਾਂਜੀ ਹਾਂਜੀ, ਰੋਟੀ ਖਾ ਰਿਹਾ। ਮੈਂ ਤਾਂ ਹੁਣੀ ਲਾਈਟ ਬੰਦ ਕਰਕੇ ਰੋਟੀ ਖਾਣ ਗਿਆ ਸੀ।
ਲਾਈਟਾਂ ਤਾਂ ਚੱਲ ਰਹੀਆਂ ਨੇ ਜੀ। ਆਹ ਦੇਖੋ ਜੀ ਹਾਲ। ਤੁਹਾਡਾ ਕੀ ਨਾਮ ਹੈ ਜੀ? ਹੈ, ਤੁਸੀਂ ਕੀ ਕੰਮ ਕਰਦੇ ਹੋ? ਸੇਵਾਦਾਰ ਹੋ। ਤੇ ਕ- ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼?
ਦੋ ਵਜੇ ਆਉਂਦੇ ਸਰ, ਜ਼ਿਆਦਾ ਨਹੀਂ।
ਅੱਛਾ ਜੀ, ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ?
ਢਾਈ ਵਜੇ ਆਉਂਦੇ ਢਾਈ।
ਅੱਛਾ ਜੀ,
ਦਫ਼ਤਰ ਹੀ ਨਾ ਮਾਨ ਸਾਹਿਬ, ਰੋਟੀ ਖਾਣ ਗਏ।
ਤੁਸੀਂ ਕੀ ਕੰਮ ਆਏ ਹੋ? ਸਤਿ ਸ਼੍ਰੀ ਅਕਾਲ। ਕੀ ਕੰਮ ਆਏ ਹੋ?
ਅਸੀਂ ਕੰਮ ਲੈਣਾ ਸੀ ਨਰੇਗਾ।
ਕਾਹਦਾ? ਨਰੇਗਾ ਦਾ ਫਿਰ ਹੈਗਾ ਉੱਥੇ ਕੋਈ ਕਿ ਨਹੀਂ?
ਹੈਗਾ ਜੀ।
ਕੌਣ ਹੈ ਜੀ?
ਆਪਣੇ ਸਰ ਬੈਠੇ ਨੇ।
ਅੱਛਾ, ਠੀਕ ਹੈ ਜੀ। ਇੱਧਰ ਇੱਧਰ ਕੌਣ ਬੰਦਾ ਜੀ? ਹਾਂਜੀ, ਜਸਪਾਲ ਸਿੰਘ ਪਟਵਾਰੀ। ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ, ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ ਉਰੇ।
ਪੰਚਾਇਤ ਅਫਸਰ।
ਇਹ ਪੰਚਾਇਤ ਅਫਸਰ ਹੈ ਜੀ, ਪੰਚਾਇਤ ਅਫਸਰ ਆ। ਇਹ ਵੀ ਖਾਲੀ ਪਿਆ, ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ। ਬੇਟਾ, ਕਿੱਧਰ ਗਏ ਸਾਰੇ? ਉੱਧਰ ਤਾਂ ਕੋਈ ਨਹੀਂ ਬੇਟਾ। ਕਿੱਥੇ, ਤੁਹਾਨੂੰ ਦੱਸ ਕੇ ਗਏ ਨੇ?
ਨਹੀਂ,
ਹੈ?
ਉਰੇ ਪੰਚਾਇਤ ਅਫਸਰ ਤੇ
ਪੰਚਾਇਤ ਅਫਸਰ ਦਾ ਕੀ ਨਾਂ ਜੀ?
ਅਹ, ਰਣਜੀਤ ਸਿੰਘ।
ਰਣਜੀਤ ਸਿੰਘ, ਅੱਛਾ ਜੀ।
ਹਾਂਜੀ। ਦੂਸਰੇ ਕਰਨਵੀਰ ਸਿੰਘ।
ਹੈ ਜੀ?
ਐਸਸੀਪੀਓ ਕਰਨਵੀਰ ਸਿੰਘ।
ਕਰਨਵੀਰ ਸਿੰਘ ਕਿੱਧਰ ਨੇ ਜੀ ਫਿਰ ਉਹ? ਹਾਂਜੀ, ਦੋ ਵੱਜ ਕੇ ਚਾਲੀ ਮਿੰਟ ਹੋਏ ਹੋਏ ਨੇ ਜੀ, ਦੇਖੋ। ਹੈ ਜੀ? ਕਿੱਧਰ? ਇੱਧਰ ਕੋਈ ਹੈ ਨਹੀਂ ਜੀ, ਹੁੰਦਾ ਤਾਂ ਆ ਜਾਣਾ ਸੀਗਾ ਜੀ। ਬਾਥਰੂਮ 'ਚ ਵੀ ਕੋਈ ਨਹੀਂ ਜੀ, ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਇੱਧਰ। ਇਹ ਵੀਡੀਓ ਆਫਿਸ ਨਾਭਾ ਦੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ? ਬੇਟਾ, ਕਿੰਨੇ ਜਣੇ ਕੰਮ ਕਰਦੇ ਉੱਥੇ?
ਸਰ, ਇੱਥੇ ਮਨਰੇਗਾ ਦੇ ਕਈ ਤਾਂ ਫੀਲਡ ਸਟਾਫ ਹੈ, ਜਿਹੜੇ ਦਫ਼ਤਰੀ ਆ ਉਹ ਬੈਠੇ ਨੇ।
ਅੱਛਾ ਜੀ, ਨਹੀਂ, ਟੋਟਲ ਕਿੰਨੇ ਜਣੇ ਬਹਿੰਦੇ ਉੱਥੇ?
ਸਰ, ਟੋਟਲ ਅਸੀਂ ਮਤਲਬ ਚਾਰ ਜਣੇ ਹਾਂ।
ਚਾਰ ਜਣੇ ਹੁੰਦਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਿਹੜਾ ਕੰਮ ਦੇਖਦੇ ਹੋ? ਮਨਰੇਗਾ ਠੀਕ ਚੱਲ ਰਿਹਾ? ਠੀਕ ਹੈ ਜੀ, ਠੀਕ ਹੈ।
ਮੈਂ ਜੀ ਆਰ ਐਸ।
ਤੁਸੀਂ? ਠੀਕ ਹੈ, ਸਾਰੇ ਮਨ- ਅਹ ਮਨਰੇਗਾ ਨਾਲ ਹੀ ਸੰਬੰਧਿਤ ਹੋ। ਮਨਰੇਗਾ ਦੇ ਮੁਲਾਜ਼ਮ ਹਾਜ਼ਰ ਨੇ ਜੀ ਇੱਥੇ?
ਹਾਂਜੀ, ਉੱਥੇ ਗਏ ਨੇ ਸਰ।
ਛੁੱਟੀ ਲੈ ਕੇ ਆਏ ਨੇ ਜੀ? ਹਾਂਜੀ, ਛੁੱਟੀ ਲੈ ਕੇ ਆਏ ਨੇ, ਛੁੱਟੀ ਲੈ ਕੇ। ਕੀ ਹਾਲ ਚਾਲ ਹੈ ਜੀ? ਕਿੱਥੇ ਨੇ ਜੀ ਅਕਾਊਂਟੈਂਟ ਸਾਹਿਬ? ਇੱਥੇ ਖਾਲੀ ਪਈ ਕੁਰਸੀ ਜੀ ਹੈ।
ਅਕਾਊਂਟੈਂਟ ਸਾਹਿਬ ਨਹੀਂ, ਪੂਰੇ ਕੌਣ ਮੈਡਮ?
ਨਹੀਂ, ਇਹ ਅਕਾਊਂਟੈਂਟ ਸਾਹਿਬ ਦੀ ਕੁਰਸੀ ਹੈ ਜੀ।
ਅਕਾਊਂਟੈਂਟ ਸਾਹਿਬ ਹੈ। ਹਾਂਜੀ।
ਪਿਛਲੀ ਵਾਰੀ ਵੀ ਯਾਦ ਹੋਵੇਗਾ, ਪਿਛਲੇ ਸਾਲ ਇੱਥੇ ਸ਼ਰਾਬ ਪੀ ਕੇ ਬੈਠਾ ਸੀ ਜੀ ਅਕਾਊਂਟੈਂਟ, ਉਹੀ ਹੈ ਜੀ, ਬਦਲਿਆ ਨਹੀਂ ਜੀ?
ਨਹੀਂ।
ਤੁਹਾਡਾ ਭਲਾ ਹੋ ਜਾਏ। ਲੈ ਦੱਸੋ ਜੀ, ਇਹ ਅਕਾਊਂਟ ਹੈ ਹੈ?
ਇਹ ਮੇਰੀ ਮੇਰੀ ਵੀ ਸੀਟ ਹੈ ਜੀ। ਮੇਰੀ ਵੀ ਸੀਟ ਹੈ ਸਰ, ਦੋ ਹੀ ਚਾਰ ਦਿਨ।
ਅੱਛਾ, ਉਹਨਾਂ ਦੀ ਹੈ। ਕਿੱਥੇ ਹੈ, ਕਿੱਥੇ ਨੇ ਜੀ ਉਹ?
ਅੱਜ ਤਾਂ ਨਹੀਂ ਆਈ।
ਛੁੱਟੀ ਤੇ ਨੇ ਜੀ? ਕੋਈ ਲਿਖਤੀ ਰੂ- ਲਿਖਤੀ ਛੁੱਟੀ ਦੇ ਕੇ ਗਏ ਨੇ?
ਸ਼ਾਇਦ ਸੁਪਰਡੈਂਟ ਸਾਹਿਬ ਕੋਲੇ, ਜੇਕਰ ਸੁਪਰਡੈਂਟ ਸਾਹਿਬ ਕੋਲੇ ਆਈ ਹੋਈ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ।
ਅੱਛਾ ਜੀ,
ਉਹਨਾਂ ਦੀ ਛੁੱਟੀ ਤੇ ਹੀ ਨੇ ਸਰ।
ਅੱਛਾ ਜੀ। ਆਹ ਦੇਖੋ ਜੀ ਅਕਾਊਂਟੈਂਟ ਸਾਹਿਬ, ਇਹ ਵੀਡੀਓ ਆਫਿਸ ਨਾਭਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਆਫਿਸ ਨਾਭਾ ਦੀਆਂ ਤਸਵੀਰਾਂ। ਤੇ ਆਹ ਦੇਖੋ ਜੀ, ਸਾਰਾ ਖਾਲੀ ਪਿਆ ਜੀ। ਇਹ ਵੀਡੀਓ ਮੈਡਮ ਜਿਹੜੇ ਨੇ ਜੀ, ਉਹ ਗਏ ਹੋਏ ਨੇ ਜੀ, ਮੀਟਿੰਗ ਉਹਨਾਂ ਦੀ ਜੀ। ਅਹ ਕਿੱਥੇ ਮੀਟਿੰਗ ਹੈ ਮਨਪ੍ਰੀਤ? ਪਟਿਆਲੇ ਮੀਟਿੰਗ ਹੈ ਜੀ। ਉਹ ਉਹ ਉਹਨਾਂ ਦਾ ਪਤਾ ਮੈਨੂੰ ਜੀ, ਮੀਟਿੰਗ 'ਚ ਨੇ। ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ, ਦੇਖੋ ਬਾਹਰ ਆਉਂਦਾ ਜਾਂਦਾ ਕੋਈ ਜੀ। ਆਹ ਦੇਖੋ ਜੀ ਸਭ ਕੀ ਹਾਲਾਤ ਨੇ ਜੀ। ਦੇਖੋ, ਤੁਸੀਂ ਕਿਹੜਾ ਕੰਮ ਆਏ ਸੀ?
ਵੀਰ ਕੋਲ ਆਏ ਤੇ ਜੀ।
ਹੈ?
ਸਿੱਧੇ ਤੋਂ ਸਰਪੰਚ ਆਈ ਮੈਂ।
ਅੱਛਾ
ਇੱਧਰ ਵੀਰ ਕੋਲ ਆਏ ਤੇ
ਅੱਛਾ, ਕੀ ਕੰਮ ਸੀ?
ਇਹਨਾਂ ਕੋਲ ਆਏ, ਡੋਂਗਲ ਬਣਾਉਣ ਆਏ ਤੇ ਜੀ ਮੈਂ ਤਾਂ।
ਭਰਾ ਦਾ ਜੀ ਉਹ ਸੁਰਿੰਦਰ ਆਪਣਾ।
ਇਹਨੂੰ ਪਤਾ ਨਹੀਂ ਜੀ ਇਸੇ
ਅੱਛਾ, ਪੈ ਗਈ ਡੋਂਗਲ, ਬਣ ਗਈ।
ਹਾਂ, ਬੱਬੂ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਹੈ ਜੀ ਬਲਾਕ ਦਫ਼ਤਰ, ਬਲਾਕ ਵਿਕਾਸ ਤੇ ਪੰਚਾਇਤ ਅਫਸਰ। ਆ ਦੇਖੋ ਜੀ, ਨਾਭਾ ਜੀ, ਮਤਲਬ ਕਮਾਲ ਹੈ ਜੀ। ਆ ਦੇਖੋ, ਉਹ ਕਿੱਧਰ ਗਏ ਸੁਪਰਡੈਂਟ ਸਾਹਿਬ? ਰੋਟੀ ਖਾਣ ਗਿਆ ਹੈ ਕੋਈ ਕਿਤੇ ਗਿਆ ਹੈ ਜੀ, ਆਪਦਾ ਘਰ ਦਾ ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ। ਹਾਂਜੀ ਹਾਂਜੀ ਹਾਂਜੀ। ਅੱਜ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋਲ ਰਿਟਰਨ ਚ, ਕਿਹੜੇ ਕਿਹੜੇ ਨੇ ਜੀ ਛੁੱਟੀ ਤੇ?
ਮੇਰੇ ਕੋਲ ਕੋਈ ਨਹੀਂ ਹੈ ਛੁੱਟੀ ਦਾ ਮੇਰੇ ਕੋਲ।
ਅੱਛਾ ਜੀ, ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ 'ਚ?
ਸਰ, ਵਿਆਹ ਹੀ ਅੱਜ ਸਾਡੇ ਬੀਡੀਓ ਸਾਹਿਬ ਦੀ ਬੇਟੀ ਦਾ।
ਨਹੀਂ ਨਹੀਂ, ਵਿਆਹ ਤਾਂ
ਉਹ ਬੀਡੀਓ ਸਾਹਿਬ ਕਹਿ ਕੇ ਗਏ ਹੋਏ ਨੇ ਕੁਝ ਬੰਦੇ।
ਅੱਛਾ ਜੀ, ਨਹੀਂ ਰਿਟਰਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ, ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹਿ ਕੇ ਵਿਆਹ ਚਲੇ ਜਾਓ।
ਨਹੀਂ, ਬੀਡੀਓ ਸਾਹਿਬ ਨੂੰ ਦੱਸ ਕੇ ਜਾ ਰਹੇ ਨੇ।
ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ, ਉਹ ਵਿਚਾਰਿਆਂ ਦੇ ਗੇੜੇ ਤੇ ਗੇੜੇ ਵੱਜਦੇ ਨੇ ਜੀ।
ਅਸੀਂ ਤਾਂ ਬੈਠੇ ਹਾਂ ਜੀ, ਜਿਹੜੇ ਵੀ ਆ ਰਹੇ ਨੇ।
ਨਹੀਂ, ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ?
ਸਰ, ਹੁਣ ਖਾਣਾ ਤਾਂ ਖਾਣੀ ਹੈ ਜੀ।
ਹਾਂਜੀ,
ਖਾਣਾ ਤਾਂ ਖਾਣਾ ਹੀ ਹੈ।
ਖਾਣਾ ਕਿੰਨੇ ਵਜੇ ਟਾਈਮ ਹੈ ਜੀ ਖਾਣਾ?
ਖਾਣਾ ਦੋ ਤੋਂ ਢਾਈ ਵਜੇ ਦਾ ਟਾਈਮ ਹੈ ਜੀ।
ਅੱਛਾ ਜੀ,
ਹਾਂਜੀ, ਉਹ ਵੀ ਖਾ ਰਹੇ ਸੀਗੇ ਬਾਹਰ ਬੈਠੇ ਹੋਏ।
ਨਹੀਂ ਮੈਂ ਤਾਂ ਪੌਣੇ ਤਿੰਨ ਆਇਆ ਜੀ ਉਰੇ ਦੇਖਿਆ।
ਨਹੀਂ ਸਰ, ਢਾਈ ਵਜੇ ਸੀ ਉਹ, ਢਾਈ ਵਜੇ ਸੀ ਜੀ ਤੁਸੀਂ ਆਏ।
ਹਾਂਜੀ, ਆਹ ਦੇਖੋ ਜੀ, ਇਹ ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ, ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ, ਆਪਣੀ ਮਰਜ਼ੀ ਨਾਲ ਚਲੇ ਜਾਂਦਾ। ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ, ਰੋਟੀ ਦਾ ਟਾਈਮ ਕਿਹਦਾ ਢਾਈ ਪੌਣੇ ਤਿੰਨ ਵਜੇ ਦਾ ਜੀ। ਠੀਕ ਹੈ ਜੀ, ਇਹ ਸਾਰਾ ਜਿਹੜਾ ਤੁਸੀਂ ਕੰਮ ਹੈ ਜੀ। ਨਹੀਂ ਅੱਛਾ, ਇਹਨਾਂ ਦਾ ਠੀਕ ਹੈ, ਠੀਕ ਹੈ। ਸੋ ਇਹ ਇਹ ਅੱਜ ਮੈਂ ਅਚਨਚੇਤ ਹੀ ਜਿਹੜਾ ਦੌਰਾ ਕੀਤਾ ਜੀ, ਔਰ ਤੁਸੀਂ ਦੇਖੋਗੇ, ਤੁਸੀਂ ਆਪ ਦੇਖਿਆ ਲਾਈਵ ਜੀ ਕਿ ਕਿਹੜਾ ਬੰਦਾ ਹਾਜ਼ਰ ਹੈ, ਕਿਹੜਾ ਨਹੀਂ ਹਾਜ਼ਰ ਹੈ। ਕੋਈ ਵੀ ਬੰਦਾ ਜਿਹੜਾ ਰਿਟਰਨ ਦੇ ਵਿੱਚ ਕਿਸੇ ਨੇ ਕੋਈ ਨਾ ਤਾਂ ਕੁਝ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ, ਕੋਈ ਕੁਛ ਨਹੀਂ, ਕੋਈ ਕਹਿੰਦਾ ਵਿਆਹ ਹੈ। ਇੱਕ ਤੁਸੀਂ ਕਿੱਧਰ ਸੀਗੇ ਜੀ?
ਮੈਂ ਤਾਂ ਖਾਣਾ ਖਾਣ ਗਿਆ ਜੀ।
ਇਹ ਖਾਣੇ ਦਾ ਕਿਹੜਾ ਟਾਈਮ ਆ ਜੀ?
ਖਾਣੇ ਕੰਮ ਕਰ ਰਿਹਾ ਸੀ, ਲੇਟ ਹੋ ਗਏ ਸੀ।
ਨਹੀਂ, ਪੌਣੇ ਤਿੰਨ ਹੋ ਗਏ। ਹਾਂਜੀ,
ਕੰਮ ਕਰ ਰਹੇ ਸੀ ਪਹਿਲਾਂ, ਫਿਰ ਕੰਮ ਛੱਡ ਕੇ ਨਹੀਂ ਕਿੱਥੇ ਜਾਇਆ।
ਬਾਕੀ ਪਟਵਾਰੀ ਕਿੱਥੇ ਨੇ ਜੀ ਫਿਰ?
ਬਾਕੀ ਫੀਲਡ 'ਚ ਹੋਣਗੇ ਜੀ।
ਅੱਛਾ ਜੀ, ਇਹ ਵਧੀਆ ਬਹਾਨਾ ਜੀ, ਫੀਲਡ 'ਚ ਨੇ। ਕਿਹੜਾ ਕਿ?
ਇਹ ਸੈਕਟਰੀ ਤਾਂ ਫੀਲਡ 'ਚ ਹੀ ਹੁੰਦੇ ਨੇ ਜੀ।
ਅੱਛਾ ਜੀ, ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ।
ਮੈਂ ਤਾਂ ਸਰ ਪੁੱਛੋ, ਮੈਂ ਤਾਂ ਕੋਈ ਬੰਦਾ ਮਿੰਟੇ ਪੰਜ ਮਿੰਟ, ਮੈਂ ਤਾਂ ਰੋਟੀ ਵਿੱਚ ਛੱਡਿਆ ਜੀ।
ਤੇ ਹੁਣੇ ਆਇਆ ਉਹ ਮੇਰੇ ਹੁੰਦੇ ਗਿਆ ਜੀ। ਤੇ ਹੁਣੇ ਗਿਆ, ਹੁਣੇ ਗਿਆ ਸੀ।
ਅੱਛਾ, ਕਿੰਨੇ ਫੋਨ ਕੀਤਾ ਜੀ?
ਮੈਨੂੰ ਤਾਂ ਸਾਡੇ ਸੈਕਟਰੀ ਸਾਹਿਬ ਦਾ ਫੋਨ ਆਇਆ ਸੀ ਜੀ, ਕਿਸੇ ਹੋਰ ਕੰਮ ਵਾਸਤੇ, ਕਹਿੰਦਾ ਵੀ ਲਾਈਵ ਚੱਲ ਰਿਹਾ।
ਅੱਛਾ ਜੀ, ਸਾਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸੰਮਤੀ ਨਾਭਾ ਦੇ ਦਫ਼ਤਰ ਦੇ ਵਿੱਚ ਕੌਣ ਕੌਣ ਹਾਜ਼ਰ ਹੈ, ਕੌਣ ਕੌਣ ਨਹੀਂ।
ਮੈਂ ਰੋਟੀ ਛੱਡ ਕੇ ਆ ਗਿਆ ਜੀ। ਇਹ ਸਰ ਸਾਡੇ ਸਰਪੰਚ ਸਾਹਿਬ ਨੂੰ ਪੁੱਛੋ ਜੀ, ਮੈਨੇਜਰ ਜੀ ਨੂੰ। ਮੈਂ ਤਾਂ ਪੰਜ ਮਿੰਟ ਹੀ ਹੋਏ ਨੇ ਹਾਲੇ ਇੱਥੇ ਹੀ ਮਿਲ ਕੇ ਗਿਆ ਜੀ ਸਰ।
ਨਹੀਂ, ਉਹ ਤੁਸੀਂ ਵੀ ਪੰਜ ਮਿੰਟ ਕਹਿ ਰਹੇ ਹੋ, ਉਹ ਵੀ ਪੰਜ ਮਿੰਟ ਕਹਿ ਰਹੇ ਹੋ। ਸੁਪਰਡੈਂਟ ਸਾਹਿਬ ਕਹਿੰਦਾ ਮੈਂ ਤਾਂ ਪੰਜ ਮਿੰਟ ਹੋਏ ਹੁਣੇ ਗਿਆ ਸੀਗਾ। ਕੁਰਸੀ ਤੇ ਕੋਈ ਵੀ ਨਹੀਂ ਮਿਲਿਆ ਜੀ।
ਸਰ ਉਹ ਸਾਡਾ ਸਰ ਬਿੱਲੂ ਦੱਸੋ, ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ? ਲੇਟ ਤੁਸੀਂ ਕਰਾਇਆ।
ਹਾਂ
ਉਹ ਦੋ ਬੱਚੇ ਰੋਟੀ ਖਾਣ ਗਏ ਸਰ, ਉਹ ਰੋਟੀ ਖਾਣ ਗਏ।
ਹਾਂ, ਕਿੱਥੇ ਖਾਣ ਜਾਂਦੇ ਨੇ ਰੋਟੀ?
ਆ ਨਾਲ ਹੀ ਘਰ ਆ ਸਰ ਜਸਪਾਲ ਕਲੋਨੀ।
ਆਪਣੇ ਆਪਣੇ ਘਰੇ ਜਾਂਦੇ ਸਾਰੇ ਹੈਂ ਰੋਟੀ ਖਾਣ।
ਜੀ ਜੀ।
ਉਹ ਹੋਟਲ 'ਚ ਰੋਟੀ ਖਾਣ ਗਏ ਨਾ।
ਅਮਨ ਭਾਈ ਮੇਰੀ ਰੋਟੀ ਖਾ ਲੈਂਦੇ ਜੀ।
ਅੱਛਾ ਜੀ, ਕੋਈ ਇੱਥੇ ਹੈਗਾ ਟਾਈਮ ਟੇਬਲ ਲਿਖ ਕੇ ਲਾਇਆ ਵੀ ਇੰਨੇ ਦਿਨ ਰੋਟੀ ਦਾ ਟਾਈਮ ਹੈ ਜੀ, ਕਿ ਆਉਣ ਵਾਲੀ ਜਿਹੜੀ ਅਹ, ਮਤਲਬ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ? ਹੈ ਜੀ, ਹੈ ਜੀ।
ਸਾਰੇ ਹੁੰਦੇ ਨੇ ਬਸ ਕੁਦਰਤੀ ਹੋ ਗਏ ਜਿਹੜਾ।
ਨਹੀਂ, ਕੁਦਰਤੀ ਨਹੀਂ ਜੀ, ਮੈਂ ਤਾਂ ਅਚਨਚੇਤ ਆਇਆ ਵਾ ਕਿ ਦੇਖਾਂ ਜਾ ਕੇ ਜਰਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇੱਥੇ ਹੈ ਹੀ ਕੋਈ ਨਹੀਂ ਜੀ। ਤੇ ਵੀਡੀਓ ਮੈਡਮ ਗਏ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ, ਹੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿਸੇ ਦਾ, ਨਾ ਕਿਸੇ ਦੀ ਕੋਈ ਐਪਲੀਕੇਸ਼ਨ ਹੈ। ਕੋਈ ਕਹਿੰਦਾ ਵਿਆਹ ਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਕਿਤੇ ਗਿਆ ਜੀ।
ਉਹਦਾ ਹੈ ਸਾਨੂੰ ਪਤਾ ਜੀ।
ਕਿ- ਕਿਹੜੇ ਹੈੱਡ ਸਾਹਿਬ ਤਾਂ ਆਪ ਕਹਿੰਦੇ ਮੈਂ ਹੋਟਲ 'ਤੇ ਰੋਟੀ ਖਾਣ ਗਿਆ ਸੀ।
ਦੱਸ ਕੇ ਜਾਣਗੇ ਸਾਰੇ ਉਹਨਾਂ ਨੂੰ।
ਜੀ, ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਨ 'ਚ ਐਪਲੀਕੇਸ਼ਨ ਨਹੀਂ, ਮੇਰੇ ਕੋਲ ਕਿਸੇ ਨੇ ਰਿਟਨ ਦੇ ਵਿੱਚ ਅਰਜ਼ੀ ਨਹੀਂ ਦਿੱਤੀ ਹੋਈ ਛੁੱਟੀ ਦੀ।
ਦੱਸ ਕੇ ਗਏ ਜੀ।
ਹੈ ਜੀ, ਉਹ ਸੁਪਰਡੈਂਟ ਸਾਹਿਬ ਕਹਿੰਦੇ ਮੇਰੇ ਕੋਲੇ ਕਿਸੇ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਨਹੀਂ ਦਿੱਤੀ ਹੋਈ ਛੁੱਟੀ ਦੀ।
ਆਹੋ।
ਮੈਨੂੰ ਕਿਸੇ ਦਾ ਨਹੀਂ ਸਰ ਪਤਾ, ਮੈਂ ਤਾਂ ਸਵੇਰ ਦਾ ਹੀ ਇੱਥੇ ਆ ਜੀ। ਮੈਂ ਤਾਂ ਰੋਟੀ ਖਾਣ ਵਾਲੇ ਪੰਜ ਮਿੰਟ ਗਏ ਜੀ।
ਔਰ ਇਹਦੇ ਇਹ ਜਿਹੜਾ ਆਫਿਸ ਹੈ ਸਿੱਧਾ ਪਿੰਡਾਂ ਨਾਲ ਰਿਲੇਟਡ ਹੈ ਜੀ। ਪਿੰਡਾਂ ਦੇ ਮਨਰੇਗਾ ਵਰਕਰ, ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ, ਸਾਰੇ ਇੱਥੇ ਆਉਂਦੇ ਨੇ, ਆਪਣੇ ਕੰਮ ਵਾਸਤੇ ਆਉਂਦੇ ਨੇ। ਇੱਥੇ ਹੈ ਹੀ ਕੋਈ ਨਹੀਂ, ਦੱਸੋ। ਇਹ ਇਹ ਵੀਡੀਓ ਆਫਿਸ ਨਾਭਾ ਤੋਂ ਮੈਂ ਲਾਈਵ ਹੋਇਆ ਹਾਂ ਜਿਸ ਵਕਤ। ਦੇਖੋ ਤੁਸੀਂ, ਅਚਾਨਕ ਆਇਆ ਵੀ ਚੈੱਕ ਕਰੀਏ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਜੀ। ਆ ਦੇਖੋ ਜੀ, ਆਹ ਸਿਚੁਏਸ਼ਨ ਹੈ ਜੀ। ਤੇ ਮੈਂ ਹੁਣ ਰਿਟਨ ਦੇ ਵਿੱਚ ਕਰਦੇ ਹਾਂ ਕਾਰਵਾਈ ਸਾਰਿਆਂ ਦੇ ਇਹਨਾਂ ਦੇ ਖਿਲਾਫ ਜੀ, ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ, ਔਰ ਪਬਲਿਕ ਦੇ ਗੇੜੇ ਮਰਵਾਉਣੇ, ਜਿਹੜੇ ਪਿੰਡਾਂ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ, ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ, ਇਹ ਕੋਈ ਤਰੀਕਾ ਥੋੜਾ ਜੀ। ਇਹ ਬਿਲਕੁਲ ਗੱਲਬਾਤ ਕਰਕੇ ਜੀ ਡੀ ਸਾਹਿਬ ਨਾਲ ਇਸ ਤੇ ਕਾਰਵਾਈ ਕਰਦੇ ਨੇ। ਬਹੁਤ ਬਹੁਤ ਧੰਨਵਾਦ।